ਜ਼ਿਕਰ ਕਰਨ ਲੱਗਾ। ਜਿਹਨੇ ਨਗਮੇ ਤਰਾਨਿਆਂ ਨੂੰ ਦਿੱਤੀ ਸੀ ਆਵਾਜ਼, ਜਿਹਨੇ ਰਾਗ ਨਵੇਂ ਦਿੱਤੇ, ਜਿਹਨੇ ਦਿੱਤੇ ਨਵੇਂ ਸਾਜ਼, ਜਿਹਦੇ ਫਨ ਉੱਤੇ ਖੁਦ ਸੀਗਾ ਪੀਰ ਨੂੰ ਵੀ ਨਾਜ਼, ਐਸਾ ਖੁਸਰੋ ਦੇ ਵਰਗਾ ਮੁਰੀਦ ਕਿੱਥੋਂ ਲਈਏ? ਨਾ ਇਹ ਹੱਟੀਆਂ ਤੇ ਵਿਕਦੇ, ਨਾ ਦੇਵੇ ਕੋਈ ਹੋਕਾ, ਦੱਸੋ ਅਸੀਂ ਜਜ਼ਬੇ ਖਰੀਦ ਕਿੱਥੋਂ ਲਈਏ? ਸਾਡੇ ਦਿਲਾਂ 'ਚ ਖਿੜੇ ਨੇ ਬਸ ਕਾਗਜ਼ਾਂ ਦੇ ਫੁੱਲ, ਰਸ ਮਹਿਕਦੇ ਗੁਲਾਬਾਂ ਦਾ ਕਸ਼ੀਦ ਕਿੱਥੋਂ ਲਈਏ?